ਤੇ ਨਾਲ ਹੀ ਵੀ ਸੋਨੀ ਜੀ ਮਦਦ ਦੇ ਲਈ, ਧੱਤ ਪਹੀੜ ਦੇ ਲਈ ਆ ਗਈ ਬਾਈ ਦੋ ਸੌ ਅਮਰੀਕੀ ਡਾਲਰਾਂ ਦਾ ਵੱਡਾ ਸਹਿਯੋਗ ਦਿੱਤਾ। ਬਹੁਤ ਧੰਨਵਾਦ ਬਾਈ ਜੀ, ਧੰਨਵਾਦ ਵੀ ਛੋਟਾ ਵੀਰੋ ਇਹੋ ਜਿਹੇ ਭਰਾਵਾਂ ਲਈ। ਆਪਾਂ ਵੀ ਕੋਈ ਨਾ ਕੋਈ ਮਾੜਾ ਮੋਟਾ ਬਾਈ ਜੀ ਤਿਲ ਫੁੱਲ ਜ਼ਰੂਰ ਦਈਏ। ਅਪ ਵੀਹ ਸੈਕਿੰਡ ਚਾਲੀ ਪੁਆਇੰਟ ਲੱਗ ਗਿਆ ਬਾਈ ਜੀ ਸਮਾਂ ਮਾਰੀ ਨਿਕਲਾ ਸੋੜਿਆ ਬੇਟਾ, ਵੀਹ ਸੈਕਿੰਡ ਚਾਲੀ ਪੁਆਇੰਟ ਲੱਗ ਗਿਆ ਬਾਈ ਜੀ। ਇਹ ਕੌਣ ਭੱਜ ਗਿਆ? ਇਹ ਭੱਜ ਗਿਆ ਬਾਈ ਜੀ ਛਿੰਦੇ ਕਢਾਣੀ ਦਾ, ਲਾਲੂ ਕਢਾਣੀ ਦਾ, ਇਹ ਸਵਰਨੇ ਈਸੀ ਦਾ ਜਿਹੜਾ ਅੰਦਰਲੇ ਪਾਸੇ ਭੱਜ ਗਿਆ। ਤੇ ਉੱਪਰਲੇ ਪਾਸੇ ਮਹਿੰਦਰ ਸਿੰਘ ਡਰਾਈਵਰ ਜਰਗੜੀ, ਜੱਗੀ ਜਰਗੜੀ, ਓਂਕਾਰ ਸਿੰਘ ਜੀ ਫਰਾਲਾ ਦਬਾਬੇ ਦਾ ਭੱਜ ਗਿਆ ਜਹਾਜ਼ ਉਡਾਰ। ਵੱਡੀ ਭਰਤੀ ਆ ਤੇ ਅੱਜ ਮੇਲਾ ਸਿਖਰ ਤੇ ਪਹੁੰਚਿਆ ਹੋਇਆ ਵਾ, ਸਿਖਰ ਤੇ ਪਹੁੰਚਿਆ ਹੋਇਆ।